ਹੁਣ ਇੱਕ ਥਾਣੇਦਾਰ ਕਿੱਥੇ ਕਰੇਗਾ ਨੌਕਰੀ? ਠੀਕ ਹੈ ਨਾ? ਇਹ ਤਾਂ ਗੱਲ ਹੈਗੀ ਆ, ਉਹ ਤਾਂ ਉਹ ਇਹ ਹਾਲਤ ਇਸ ਵੇਲੇ ਉਸ ਜਗ੍ਹਾ ਤੇ ਖੜ ਗਿਆ। ਪੰਜਾਬੀ 'ਚ ਕਹਿੰਦੀ ਆ ਕਹਾਵਤ ਹੈ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਉਹ ਕੰਮ ਹੋਇਆ। ਥਾਣੇਦਾਰ ਬਣਨਾ ਤੇ ਚੌਂਕੀਦਾਰ ਬਣਨ ਲੱਗਾ ਇੱਕ ਮਿੰਟ ਲੱਗਦਾ ਜੀ। ਆ ਤੁਹਾਡੇ ਤੇ ਸਾਹਮਣੇ ਹੀ ਦੇਖ ਲਓ ਜੀ।
ਇਹ ਹੋ ਗਿਆ ਨਾ ਜੀ?
ਹਾਂਜੀ, ਇਹ ਤੁਹਾਡੇ ਸਾਹਮਣੇ ਦੇਖ ਲਓ।
ਹੋ ਸਕਦਾ ਕੋਈ ਚੌਕੀਦਾਰ ਬਣਾ ਰੱਖੇ ਜੀ।
ਮੈਂ ਕਿਹਾ ਜੀ ਹੁਣ ਤਾਂ ਗਿਆ ਸਾਰੇ ਪਾਸੋਂ ਜੀ, ਹੁਣ ਤਾਂ ਕਿਤੇ ਵੀ ਨਹੀਂ ਰੱਖਣਗੇ, ਕੌਣ ਰੱਖੇਗਾ ਕੌਣ? ਹੁਣ ਤਾਂ ਉਹੀ ਗੱਲ ਵੀ ਥਾਣੇਦਾਰ ਦਾਰ ਹੁੰਦੇ ਤਿੰਨ, ਸਿਆਣਿਆਂ ਦੀ ਕਹਾਵਤ ਹੈ, ਚੌਂਕੀਦਾਰ, ਲੰਬੜਦਾਰ, ਥਾਣੇਦਾਰ, ਠੀਕ ਹੈ ਨਾ? ਤਿੰਨਾਂ ਬਗੈਰ ਕੰਮ ਨਹੀਂ ਚੱਲ ਸਕਦਾ। ਤੇ ਹੁਣ ਆਹ ਦੇਖ ਲਓ, ਥਾਣੇਦਾਰ ਨੂੰ ਕਿੱਥੇ ਬਣਾਤਾ, ਇਸ ਵੇਲੇ ਚੌਂਕੀਦਾਰ ਵੀ ਨਹੀਂ ਰਹਿ ਗਿਆ। ਇਹ ਐਸਆਈ ਰੈਂਕ ਤੇ ਸੀ ਐਸਆਈ ਇਹ ਐਸਆਈ ਦੀ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਲੱਖ ਰੁਪਈਆ ਦੇ ਕਰੀਬ ਤੇ ਹੋਏਗੀ।
ਤਨਖਾਹ ਕਿੰਨੀ ਹੁੰਦੀ ਜੀ ਐਸਆਈ ਦੀ? ਲੱਖ ਰੁਪਈਆ।
ਹਾਂ, ਤੇ ਹੁਣ ਜਿਹੜਾ ਇੱਕਦਮ ਬੰਦ ਹੋਇਆ, ਇੱਕ ਰੁਪਈਆ ਵੀ ਨਹੀਂ ਮਹੀਨੇ ਦਾ ਮਿਲਣਾ ਹੁਣ, ਤੇ ਉਹਦਾ ਕਿੰਨਾ ਕੁਝ ਬੰਦ, ਕਿੰਨੇ ਸਿਸਟਮ ਉਹਦੇ ਸਟਾਪ ਹੋਇਆ, ਕੀ ਵੀ ਤੁਹਾਨੂੰ ਘਰ ਦਾ ਕਿੰਨਾ ਲੋਨ ਲਿਆ ਹੋਊਗਾ, ਬੱਚਿਆਂ ਦੀ ਫੀਸ ਦੇਣੀ, ਉਹ ਕਿੰਨਾ ਕੁਝ ਸਾਰਾ ਕੁਝ। ਕਿਉਂਕਿ ਮੁਲਾਜ਼ਮ ਸਾਡੇ ਗਲਤੀਆਂ ਕਰਨ ਲੱਗਿਆ ਇਹ ਸੋਚਦੇ ਨਹੀਂ ਕਿ ਸਾਡਾ ਗਾਂਹ ਸਾਡੇ ਬੱਚਿਆਂ ਦਾ ਕੀ ਭਵਿੱਖ ਬਣੇਗਾ।
ਬਰਖਾਸਤ ਕਰਨਾ ਔਰ ਸਸਪੈਂਡ ਕਰਨਾ, ਇਸ ਦੇ ਵਿੱਚ ਅੰਤਰ ਕੀ ਹੈ ਜੀ?
ਸਸਪੈਂਡ ਕਰਨਾ ਮਤਲਬ ਇਹ ਕਿ ਪੰਜਾਬੀ 'ਚ ਮੈਂ ਜ਼ਿਆਦਾ ਡੂੰਘਾਈ 'ਚ ਨਹੀਂ, ਮੈਂ ਇੰਨੀ ਗੱਲ, ਸਸਪੈਂਡ ਕਰਦੇ ਨੂੰ ਅੱਧੀ ਤਨਖਾਹ ਮਿਲਦੀ ਹੈ, ਬਰਖਾਸਤ ਕਰੇ ਦਾ ਪੰਜਾਬੀ ਕਹਿੰਦੇ ਸਾਰਾ ਪਾਣੀ ਬੰਦ ਹੋ ਜਾਂਦਾ, ਬਿਲਕੁਲ ਸਾਰੇ ਖਰਚੇ ਜੋ ਵੀ ਸਭ ਕੁਝ ਬੰਦ ਹੋ ਜਾਂਦਾ।
ਹੁਣ ਉਹਦਾ ਫੋ- ਪਾਣੀ ਬੰਦ ਹੋ ਗਿਆ ਜੀ।
ਉਹਦਾ ਟੋਟਲੀ ਪਾਣੀ ਜਿੱਦਾਂ ਕਹਿ ਦਈਏ ਵੀ ਉਹ ਬੰਦ ਹੋ ਗਿਆ।
ਜਦੋਂ ਪੁਲਿਸ ਮੁਲਾਜ਼ਮ ਰਿਟਾਇਰ ਹੁੰਦਾ ਹੈ, ਉਹਨੂੰ ਫੁੱਲਾਂ ਦੇ ਹਾਰ ਪਾ ਕੇ ਘਰਾਂ ਨੂੰ ਭੇਜਿਆ ਜਾਂਦਾ ਹੈ। ਜਦੋਂ ਬਰਖਾਸਤ ਮੁਲਾਜ਼ਮ ਘਰਾਂ ਨੂੰ ਭੇਜਿਆ ਜਾਂਦਾ, ਉਹ ਉਹ ਮਾਹੌਲ ਕਿਹੋ ਜਿਹਾ ਹੁੰਦਾ ਜੀ?
ਤੁਸੀਂ ਹੁਣ ਇਹੋ ਜਿਹੇ ਨਾ ਨਾ ਹੁਣ ਇਦਾਂ ਦੇ ਸਵਾਲ ਕਰੋ ਕਿ ਉਹ ਮਾਹੌਲ ਉਸ ਬੰਦੇ ਨੂੰ ਪਤਾ ਜਿਹੜਾ ਡਿਸਮਿਸ ਹੋਇਆ ਹੁੰਦਾ ਨਾ, ਬਰਖਾਸਤ ਹੋਇਆ, ਇਹ ਮੁਲਾਜ਼ਮ ਤੇ ਉਹੀ ਦੱਸਦਾ ਵੀ ਉਹਦੇ ਨਾਲ ਕੀ ਬੀਤਦੀ ਹੈ। ਕਿ ਨੌਕਰੀ ਜਿਹੜੀ ਨਾ ਉਹ ਬੜੇ ਇਮਾਨਦਾਰੀ ਨਾਲ ਕਰੋ, ਕਿਉਂਕਿ ਤਨਖਾਹਾਂ ਬਹੁਤ ਨੇ। ਜੇ ਤੁਸੀਂ ਕਹੋ ਵੀ ਅਸੀਂ ਕਰਪਸ਼ਨ ਕਰ ਲਈ, ਇਸ ਵੇਲੇ ਤਨਖਾਹਾਂ ਥਾਣੇਦਾਰ ਦੀ ਲੱਖ ਰੁਪਏ ਤੋਂ ਘੱਟ ਤਨਖਾਹ ਨਹੀਂ, ਨਵਾਂ ਥਾਣੇਦਾਰ ਵੀ ਭਰਤੀ ਹੋਵੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ ਕਿ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ, ਕਿਉਂਕਿ ਤੁਹਾਡੇ ਜਦੋਂ ਇਹੋ ਜਿਹਾ ਪੰਗਾ ਪੈਂਦਾ ਮਗਰ ਕੋਈ ਨਹੀਂ ਖੜਦਾ, ਤੇ ਉਦੋਂ ਤੇ ਘਰ ਸਾਰੀ ਦੁਨੀਆ ਜਿਹੜੇ ਅੱਜ ਨਾਲ ਤੁਹਾਡੇ ਮੁੜ ਕੇ ਉਹ ਵੀ ਕਹਿਣ ਲੱਗ ਪਏ ਯਾਰ ਇਹਦੇ ਵਰਗਾ ਬੰਦਾ ਹੀ ਮਾੜਾ ਕੋਈ ਨਹੀਂ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਮਾਨਦਾਰੀ ਨਾਲ ਡਿਊਟੀ ਕਰੋ, ਜਨਤਾ ਨੂੰ ਇਹ ਅਹਿਸਾਸ ਹੋ ਜਾਵੇ ਵੀ ਯਾਰ ਬੰਦਾ ਬੜਾ ਇਮਾਨਦਾਰੀ ਨਾਲ ਵਧੀਆ ਕੰਮ ਕਰਨ ਵਾਲਾ। ਨਹੀਂ ਤਾਂ ਪੰਜਾਬ ਦੇ ਇਸ ਵੇਲੇ ਇਹ ਹਾਲਾਤ ਹੋ ਗਏ, ਲੋਕੀ ਐਸਐਚਓ ਲੱਗ ਕੇ ਰਾਜੀ ਨਹੀਂ। ਇੱਥੋਂ ਤੱਕ ਦੁਨੀਆ ਐਸਐਚਓ ਲੱਗਣ ਤੋਂ ਵੀ ਭੱਜਦੀ ਹੈ। ਤੇ ਕੋਈ ਵਕਤ ਸੀ ਐਸਐਚਓ ਲੱਗਣ ਦੇ ਪੈਸੇ ਖਰਚਦੇ ਸੀ ਲੋਕ ਵੀ ਅਸੀਂ ਪੈਸੇ ਲਾ ਕੇ ਯਾਰ ਫਲਾਣੇ ਥਾਣੇ 'ਚ ਲੱਗਣਾ, ਮਤਲਬ ਇਹ ਕੁਛ ਹਾਲਾਤ ਸੀ ਉਸ ਵੇਲੇ, ਤੇ ਅੱਜ ਇਹ ਹਾਲਾਤ ਹੈ, ਕੋਈ ਐਸਐਚਓ ਲੱਗ ਕੇ ਰਾਜੀ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, Jalandhar ਵਾਲੀ ਘਟਨਾ ਤੋਂ ਬਾਅਦ ਪੰਜਾਬ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਸੀ। ਚਰਚਾ ਇਹ ਸੀ ਕਿ ਪੰਜਾਬ ਪੁਲਿਸ ਦੇ ਉਹ ਮੁਲਾਜ਼ਮ ਚਾਹ ਪੀ ਕੇ ਆਏ ਦੋਸ਼ੀ ਦੇ ਘਰ, ਪਰ ਹੁਣ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਲਿਆ ਹੈ। ਜਲੰਧਰ ਪੁਲਿਸ ਕਮਿਸ਼ਨਰ ਨੇ ਵੱਡਾ ਐਕਸ਼ਨ ਲਿਆ ਹੈ। ਇੱਕ ਪੰਜਾਬ ਪੁਲਿਸ ਦੇ ਜਿਹੜੇ ਥਾਣੇਦਾਰ ਸਾਹਿਬ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ, ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਸੀ ਵੀ ਭਾਈ ਉਸ ਮੁਲਾਜ਼ਮ ਨੂੰ ਜਾਂ ਜਿਨ੍ਹਾਂ ਮੁਲਾਜ਼ਮਾਂ ਨੇ ਡਿਊਟੀ ਦੌਰਾਨ ਲਾਪਰਵਾਹੀ ਵਰਤੀ, ਉਹਨਾਂ ਨੂੰ ਨੌਕਰੀ ਤੋਂ ਕੱਢਣਾ ਚਾਹੀਦਾ ਸੀ। ਤਾਂ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਤਾਂ ਉਸ ਦੇ ਬਾਰੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਪੰਜਾਬ ਪੁਲਿਸ ਦੇ ਸਾਬਕਾ ਅਫਸਰ ਸਰਦਾਰ ਭੁਪਿੰਦਰ ਸਿੰਘ ਮੌਜੂਦ ਨੇ। ਭੁਪਿੰਦਰ ਸਿੰਘ ਜੀ, ਬਹੁਤ ਸਾਰੇ ਲੋਕ ਇਹ ਮੰਗ ਕਰ ਰਹੇ ਸੀ ਕਿ ਲਾਪਰਵਾਹੀ ਕਰਨ ਵਾਲੇ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਨੂੰ ਨੌਕਰੀ ਤੋਂ ਕੱਢਣਾ ਚਾਹੀਦਾ ਹੈ। ਇੱਕ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹਨੂੰ ਬਰਖਾਸਤ ਕਰ ਦਿੱਤਾ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਇਹ ਗੱਲ ਇਦਾਂ ਜੀ ਕਿ ਮੈਂ ਸ਼ਾਇਦ ਇੱਕ ਵਾਰੀ ਅੱਗੇ ਕਿਹਾ ਸੀ ਕਿ ਸਾਡੇ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਸਬੰਧ ਵਿੱਚ ਜਦੋਂ ਇਹ ਘਰ ਗਿਆ, ਪਰ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਅਫਸਰ ਸੈਟੀਸਫਾਈ ਨਹੀਂ ਹੋਏ, ਸਾਡੇ ਜਨਤਾ ਜੋ ਪਬਲਿਕ ਜਾਂ ਉੱਧਰ ਦੇ ਲੋਕ ਰਹਿਣ ਵਾਲੇ ਉਸ ਤੇ ਸੈਟੀਸਫਾਈ ਨਹੀਂ ਹੋਏ, ਜਿਹਦਾ ਰਿਜ਼ਲਟ ਇਹ ਹੋਇਆ ਕਿ ਉਸੇ ਵੇਲੇ ਅਫਸਰਾਂ ਨੇ, ਸੀਨੀਅਰ ਅਫਸਰਾਂ ਨੇ, ਸਾਡੇ ਸੀਪੀ ਸਾਹਿਬ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਦੌਰਾਨੇ ਸਸਪੈਂਡ ਉਹਦੀ ਫਿਰ ਇਨਕੁਆਇਰੀ ਚੱਲੀ। ਇਨਕੁਆਇਰੀ ਦੇ ਵਿੱਚ ਉਹ ਦੋਸ਼ੀ ਪਾਇਆ ਗਿਆ। ਦੋਸ਼ੀ ਪਾਉਣ ਤੋਂ ਬਾਅਦ ਫਿਰ ਉਹਨੂੰ ਸੀਪੀ ਸਾਹਿਬ ਨੇ ਉਹਨੂੰ ਡਿਸਮਿਸ ਕਰ ਦਿੱਤਾ, ਕਿਉਂਕਿ ਹਾਲਾਤ ਕੁਝ ਇਹੋ ਜਿਹੇ ਬਣ ਚੁੱਕੇ ਸੀ ਉੱਥੇ ਕਿ ਉੱਥੇ ਚਾਹ ਪੀਣੀ ਕਿ ਉੱਥੇ ਪਾਣੀ ਪੀਣਾ ਵੀ ਜਿਹੜਾ ਉਹ ਬਹੁਤ ਗਲਤ ਸੀ।
ਇਹ ਮਤਲਬ ਬਰਖਾਸਤ ਤਾਂ ਹੀ ਕੀਤਾ ਉਹ ਕਿ ਵਾਕਈ ਉਹ ਪੁਲਿਸ ਮੁਲਾਜ਼ਮ ਚਾਹ ਪੀ ਕੇ ਆਏ ਜੀ ਦੋਸ਼ੀ ਦੇ ਘਰ?
ਜਦੋਂ ਪੁਲਿਸ ਮੁਲਾਜ਼ਮ ਇੱਕ ਜਿੱਦਾਂ ਉੱਥੇ ਦੇ ਸਾਰੀ ਪਬਲਿਕ ਜਾਂ ਉੱਥੇ ਦੇ ਲੋਕ ਦੱਸ ਰਹੇ ਨੇ ਵੀ ਇਹ ਬੰਦਾ ਚਾਹ ਪੀਂਦਾ ਪਿਆ ਸੀ ਉੱਥੇ, ਔਰ ਦਿਖਾਇਆ ਵੀ ਗਿਆ, ਕਈਆਂ ਨੇ ਕੋਈ ਫੋਟੋ ਖਿੱਚ ਲਈਆਂ ਜਾਂ ਕਿਸੇ ਨੇ ਸੀਸੀਟੀਵੀ ਕੈਮਰੇ ਜੋ ਦਿਖਾ ਲਿਆ, ਉਹ ਸਿਚੁਏਸ਼ਨ ਇਹੋ ਜਿਹੀ ਬਣ ਸੀ ਗਈ ਸੀ ਕਿ ਉੱਥੇ ਚਾਹ ਪੀਣਾ ਕੀ ਉੱਥੇ ਪਾਣੀ ਪੀਣ ਦਾ ਵੀ ਬਹੁਤ ਟਾਈਮ ਨਹੀਂ ਸੀ।
ਭੁਪਿੰਦਰ ਸਿੰਘ ਜੀ, ਸੋਸ਼ਲ ਮੀਡੀਆ ਤੇ ਇਹ ਵੀ ਚਰਚਾਵਾਂ ਹੋ ਰਹੀਆਂ ਨੇ ਕਿ ਚਾਹ ਪੀਣ ਦੇ ਨਾਲ ਨਾਲ ਉਹ ਚਾਹ ਪਾਣੀ ਲੈ ਕੇ ਵੀ ਆਏ ਉਸ ਘਰੋਂ ਜੀ, ਇਹ ਵੀ ਗੱਲ ਹੋ ਸਕਦੀ ਹੈ ਜੀ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਂ ਉੱਥੇ ਹਾਜ਼ਰ ਨਹੀਂ ਸੀ। ਜੋ ਸੂਤਰਾਂ ਤੋਂ ਇਹ ਪਤਾ ਲੱਗਿਆ ਮੈਨੂੰ, ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਪਤਾ ਲੱਗਿਆ ਵੀ ਉਹਨਾਂ ਬੰਦਿਆਂ ਨੇ ਲਾਪਰਵਾਹੀ ਕੀਤੀ। ਉਹ ਲਾਪਰਵਾਹੀ ਦਾ ਰਿਜ਼ਲਟ ਇਹ ਤੁਹਾਡੇ ਸਾਹਮਣੇ ਆ ਗਿਆ। ਫਿਰ ਕੀ ਹੋਇਆ, ਜਿੱਦਾਂ ਉਹਨਾਂ ਨੇ ਕੀਤਾ, ਜੋ ਕੁਝ ਕੀਤਾ, ਸਾਰਾ ਕੁਝ ਪਤਾ ਹੀ ਸਾਰਿਆਂ ਨੂੰ, ਹੈ ਨਾ। ਉਹਦੇ ਤੋਂ ਬਾਅਦ ਕਾਰਵਾਈ ਪੁਲਿਸ ਨੇ ਆਪਣੀ ਕਰ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਨੌਂ ਦਿਨ ਦਾ ਰਿਮਾਂਡ ਉਹਦਾ ਮਿਲਿਆ। ਰਿਮਾਂਡ ਦੇ ਵਿੱਚ ਉਹਦੇ ਜੋ ਪਿਛਲਾ ਕਰੈਕਟਰ ਉਹਦੀ ਸਾਰਾ ਕੱਢਣਗੇ ਤੇ ਘਰ ਦੇ ਵਿੱਚ ਵੀ ਇਹਦੀ ਕੋਈ ਘਰ ਦੇ ਨਾਲ ਪਰਿਵਾਰ ਨਾਲ ਬਹੁਤੀ ਬਣਦੀ ਨਹੀਂ, ਘਰ ਵਾਲੀ ਨੂੰ ਵੀ ਘਰੋਂ ਲੜ ਕੇ ਕੱਢਿਆ। ਇਹ ਵੀ ਪਤਾ ਲੱਗਾ ਕਿ ਇੱਕ ਬੇਟੀ ਇਹਦੀ ਆਪਣੇ ਨਾਨਕਿਆਂ ਕੋਲ ਰਹਿੰਦੀ, ਮਤਲਬ ਬੰਦੇ ਦਾ ਬਹੁਤਾ ਕਰੈਕਟਰ ਵਧੀਆ ਨਹੀਂ ਸੀ।
ਅੱਛਾ, ਜਿਸ ਪੁਲਿਸ ਮੁਲਾਜ਼ਮ ਨੂੰ ਬਰਖਾਸਤ ਕੀਤਾ ਗਿਆ, ਕੀ ਵਾਕਿਆ ਉਹੀ ਵਾਕਈ ਉਹੀ ਜਿਹੜਾ ਉਹਦੇ ਵੱਲੋਂ ਲਾਪਰਵਾਹੀ ਕੀਤੀ ਗਈ ਜਾਂ ਵੱਡੇ ਉੱਚ ਅਫਸਰ ਸੀਗੇ ਉਹ ਵੀ ਕਸੂਰਵਾਰ ਬਰਾਬਰ ਦੇ ਸੀਗੇ ਜੀ?
ਨਹੀਂ, ਵੱਡੇ ਅਫਸਰਾਂ ਦੀ ਕੋਈ ਇਹ 'ਚ ਕਸੂਰ ਨਹੀਂ, ਕਿਉਂਕਿ ਜਦੋਂ ਵੀ ਜਾਂਦਾ, ਹੁਣ ਸੀਪੀ ਨੇ ਥੋੜ੍ਹੀ ਕਰਨੀ ਵੀ ਇਨਕੁਆਇਰੀ, ਕਿਤੇ ਵੀ ਵਾਰਦਾਤ ਹੋਈ ਕਮਿਸ਼ਨਰ ਪੁਲਿਸ ਨੇ ਤੇ ਮੌਕੇ ਦੇ ਹਾਲਾਤਾਂ ਮੁਤਾਬਕ ਦੇਖਣਾ ਜੇ ਜਾਣਾ ਪਿਆ ਉੱਥੇ। ਫਿਰ ਉਹਨਾਂ ਨੂੰ ਜਦੋਂ ਪਤਾ ਲੱਗਾ ਉੱਥੇ ਸੀਪੀ ਸਾਹਿਬ ਕਮਿਸ਼ਨਰ ਪੁਲਿਸ ਜਲੰਧਰ ਗਏ, ਉਸ ਤੋਂ ਬਾਅਦ ਗਿੱਲ ਸਾਹਿਬ ਡੀ ਆਈ ਆਪਣੇ ਡੀਸੀਪੀ ਐਸਪੀ ਰੈਂਕ ਦੇ ਨੇ ਜਿਹੜੇ ਗਿੱਲ ਸਾਹਿਬ, ਉਹ ਵੀ ਗਏ ਉੱਥੇ, ਹਰਿੰਦਰ ਸਿੰਘ ਗਿੱਲ। ਉਹਨਾਂ ਨੇ ਮੌਕੇ ਦੇ ਹਾਲਾਤ ਦੇਖੇ, ਹਾਲਾਤਾਂ ਮੁਤਾਬਕ ਜੋ ਵੀ ਬਣਦੀ ਸਿਚੁਏਸ਼ਨ ਸੀ, ਜੋ ਬਣਦੀ ਐਫ ਆਈ ਆਰ ਦਰਜ ਕੀਤੀ ਗਈ। ਐਫ ਆਈ ਆਰ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ, ਕਿਉਂਕਿ ਪ੍ਰੈਸ ਮੀਡੀਆ ਜਾਂ ਜਨਤਾ ਕੋਈ ਐਵੇਂ ਅਫਵਾਹਾਂ ਛੱਡੀ ਜਾਂਦੀ ਹੈ, ਕਹੀ ਜਾਂਦੀ ਜੀ ਪੁਲਿਸ ਨੇ ਐਫ ਆਈ ਆਰ ਦੇ ਵਿੱਚ। ਪਹਿਲੀ ਗੱਲ ਤੇ ਐਫ ਆਈ ਆਰ ਦਾ ਪਤਾ ਹੀ ਨਹੀਂ ਲੋਕਾਂ ਨੂੰ ਵੀ ਐਫ ਆਈ ਆਰ ਕੀ ਹੈ। F I R means it is the first information report. First information report ਜੋ ਵੀ ਤੁਸੀਂ ਕਿਸੇ ਨੇ ਲਿਖਾਇਆ, ਉਹਨਾਂ ਨੇ ਲਿਖ ਕੇ ਐਫ ਆਈ ਆਰ ਦਰਜ ਕਰ ਦਿੱਤੀ। ਉਸ ਤੋਂ ਬਾਅਦ ਇਨਵੈਸਟੀਗੇਸ਼ਨ, ਇਨਵੈਸਟੀਗੇਸ਼ਨ ਦਾ ਮਤਲਬ ਇਹ ਅਗਾਂਹ ਅਗਲੇ ਤੱਥ ਕੀ ਕੀ ਨਿਕਲ ਕੇ ਸਾਹਮਣੇ ਆਉਂਦੇ ਨੇ। ਉਹਦਾ ਮਤਲਬ ਇਹ ਹੁੰਦਾ ਵੀ ਜਿਹੜੀ ਹੁਣ ਮਿਸਲ ਜਿਹੜੀ ਤਿਆਰ ਹੋਣੀ ਹੈ, ਉਹ ਇਨਵੈਸਟੀਗੇਸ਼ਨ ਦਾ ਮਤਲਬ ਇਹ ਹੋਇਆ ਵੀ ਉਹਦੇ ਵਿੱਚ ਕੀ ਕੀ ਕੁਝ ਨਿਕਲ ਕੇ ਆਉਂਦਾ। ਹੁਣ ਨੌਂ ਦਿਨ ਦੇ ਰਿਮਾਂਡ ਦੇ ਵਿੱਚ ਉਹ ਕੀ ਕਰਨਾ, ਉਹਦੀ ਸਾਰੀ ਇਨਵੈਸਟੀਗੇਸ਼ਨ ਪੁੱਛ ਕੇ ਪੁੱਛ ਪੜਤਾਲ ਜੋ।
ਅੱਛਾ, ਕਿੰਨੇ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋਈ ਹੈ ਜੀ? ਇਹ ਜਿਹੜੀ ਇੱਕ ਮੁਲਾਜ਼ਮ ਕਹਿੰਦੇ ਬਰਖਾਸਤ ਕਰ ਦਿੱਤਾ ਗਿਆ, ਨੌਕਰੀ ਤੋਂ ਕੱਢ ਦਿੱਤਾ ਗਿਆ, ਜਿਹੜੇ ਹੋਰ ਮੁਲਾਜ਼ਮ ਨੇ ਕਿੰਨੇ ਮੁਲਾਜ਼ਮਾਂ ਤੇ ਕਾਰਵਾਈ ਹੋਈ ਹੈ ਜੀ?
ਕਿਉਂਕਿ ਉਹ ਫਿਲਹਾਲ ਜਦੋਂ ਉੱਥੇ ਗਿਆ ਸੀ, ਉਹ ਮੌਕੇ ਦਾ ਜ਼ਿੰਮੇਵਾਰ ਅਫਸਰ ਉਹ ਸੀ, ਡਿਊਟੀ ਅਫਸਰ ਉਹ ਸੀ, ਉੱਥੇ ਗਿਆ ਸੀ, ਕਿਉਂਕਿ ਬਣਦੀ ਉਹਦੀ ਜ਼ਿੰਮੇਵਾਰੀ ਸੀ। ਤੇ ਉਹ ਤੇ ਬੰਦਾ ਬੈਠਾ ਤੇ ਚਾਹ ਪੀਂਦਾ, ਤੇ ਫਿਰ ਅਫਸਰਾਂ ਨੇ ਜੋ ਦੇਖਿਆ, ਇਨਕੁਆਇਰੀ ਕਰਕੇ ਦੇਖਿਆ ਵੀ ਇਹ ਦੋਸ਼ੀ ਪਾਇਆ ਗਿਆ, ਉਹਨੂੰ ਫਿਰ ਪਹਿਲਾਂ ਸਸਪੈਂਡ ਕੀਤਾ ਗਿਆ, ਉਸ ਤੋਂ ਬਾਅਦ ਉਹਦੀ ਇਨਕੁਆਇਰੀ ਕਰਨ ਤੋਂ ਬਾਅਦ ਉਹਨੂੰ ਡਿਸਮਿਸ ਕੀਤਾ ਗਿਆ। ਕਿਉਂਕਿ ਇਹਦੇ ਡਿਸਮਿਸ ਦੇ ਵੀ ਦੋ ਤਰੀਕੇ ਹੁੰਦੇ ਸਾਡੇ ਮਹਿਕਮੇ ਦੇ।
ਇੱਕ ਡਿਸਮਿਸ ਹੁੰਦਾ ਤਿੰਨ ਸੌ ਗਿਆਰਾਂ ਲਾ ਕੇ ਵਿਦ ਇਮੀਡੀਏਟ ਇਫੈਕਟ ਉਸੇ ਵੇਲੇ ਡਿਸਮਿਸ ਕੀਤਾ ਜਾਂਦਾ ਵਿਦਆਊਟ ਐਨੀ ਇਨਕੁਆਰੀ। ਪਰ ਸੀਨੀਅਰ ਅਫਸਰ ਸੀ, ਸਮਝਦਾਰ ਅਫਸਰ ਸੀ, ਸੋਚ ਵਿਚਾਰਨ ਵਾਲੇ ਸੀ। ਉਹਨਾਂ ਨੇ ਇਹ ਦੇਖਿਆ ਕਿ ਕਿਤੇ ਮੁਲਾਜ਼ਮ ਦਾ ਜਾਂ ਕਿਸੇ ਅਫਸਰ ਦਾ ਮੁਲਾਜ਼ਮ ਦਾ ਨੁਕਸਾਨ ਵੀ ਨਾ ਹੋਵੇ। ਉਹਨਾਂ ਨੇ ਇਨਕੁਆਰੀ ਕਰਕੇ, ਦੋਸ਼ ਸਾਬਤ ਕਰਕੇ ਫਿਰ ਉਹਨੂੰ ਡਿਸਮਿਸ ਕੀਤਾ ਗਿਆ।
ਅੱਛਾ, ਬਰਖਾਸਤ ਪੁਲਿਸ ਮੁਲਾਜ਼ਮ ਕਿਸੇ ਹੋਰ ਪਾਸੇ ਨੌਕਰੀ ਕਰਨ ਜੋਗਾ ਰਹਿੰਦਾ ਹੈ? ਜਿਸ ਤਰੀਕੇ ਦੀ ਐਸ਼ਪ੍ਰਸਤੀ ਪੰਜਾਬ ਪੁਲਿਸ ਦੇ ਵਿਭਾਗ ਦੇ ਵਿੱਚ ਹੁੰਦੀ, ਬਹੁਤ ਸਾਰੇ ਲੋਕ ਇਹ ਚਰਚਾਵਾਂ ਕਰ ਰਹੇ ਨੇ ਕਿ ਬਰਖਾਸਤ ਪੁਲਿਸ ਮੁਲਾਜ਼ਮ ਕਿਸੇ ਦੇ ਅਧੀਨ ਕੰਮ ਨਹੀਂ ਕਰ ਸਕਦਾ, ਇਹ ਸੱਚਾਈ ਹੈ ਜੀ?
ਬਿਲਕੁਲ ਸੱਚਾਈ ਹੈ, ਨੈਚੁਰਲੀ ਗੱਲ ਵੀ ਹੁਣ ਇੱਕ ਥਾਣੇਦਾਰ ਕਿੱਥੇ ਕਰੇਗਾ ਨੌਕਰੀ, ਠੀਕ ਹੈ ਨਾ? ਇਹ ਤਾਂ ਗੱਲ ਹੈਗੀ ਆ। ਉਹ ਉਹ ਇਹ ਹਾਲਤ ਇਸ ਵੇਲੇ ਉਸ ਜਗ੍ਹਾ ਤੇ ਖੜ ਗਿਆ, ਪੰਜਾਬੀ 'ਚ ਕਹਿੰਦੀ ਆ ਕਹਾਵਤ ਹੈ, ਧੋਬੀ ਦਾ ਘਰ ਦਾ ਨਾ ਘਾਟ ਦਾ, ਉਹ ਕੰਮ ਹੋਇਆ ਕਿਉਂਕਿ ਇਸ ਸਿਚੁਏਸ਼ਨ 'ਚ ਆ ਕੇ ਉਹਨੂੰ ਡਿਸਮਿਸ ਕਰਤਾ। ਹੁਣ ਨਾ ਤੇ ਕੰਮ ਕਰਨ ਜੋਗਾ ਰਿਹਾ ਤੇ ਨਾ ਕੁਝ ਹੋਰ ਕਰਨ ਜੋਗਾ ਰਿਹਾ, ਤੇ ਨੈਚੁਰਲੀ ਗੱਲ, ਕੰਮ ਨਹੀਂ ਕਰੇਗਾ ਤੇ ਰੋਟੀ ਕਿੱਥੋਂ ਖਾਏਗਾ? ਚਲੋ, ਇਹ ਅਗਲੀ ਕਾਰਵਾਈ ਅਗਲੇ ਦੀ, ਅਗਲੀ ਜਵਾਬਦੇਹੀ, ਉਹ ਕੀ ਕਰਦਾ ਕੀ ਨਹੀਂ, ਇਹ ਇੱਕ ਅਲੱਗ ਮੈਟਰ ਹੋ ਜਾਂਦਾ, ਠੀਕ ਹੈ ਨਾ?
ਹੂੰ ਅੱਛਾ, ਇਹ ਦੋ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਵਾਰ ਲੋਕਾਂ ਨੂੰ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਜ਼ਰੂਰ ਦੱਸ ਦਿਓ, ਬਰਖਾਸਤ ਕਰਨਾ ਔਰ ਸਸਪੈਂਡ ਕਰਨਾ, ਇਸ ਦੇ ਵਿੱਚ ਅੰਤਰ ਕੀ ਹੈ ਜੀ?
ਹੁਣ ਗੱਲ ਇਹ ਸਸਪੈਂਡ ਕਰਨਾ ਮਤਲਬ ਇਹ ਕਿ ਪੰਜਾਬੀ 'ਚ ਮੈਂ ਜ਼ਿਆਦਾ ਡੂੰਘਾਈ 'ਚ ਨਹੀਂ, ਮੈਂ ਇੰਨੀ ਗੱਲ, ਸਸਪੈਂਡ ਕਰਦੇ ਨੂੰ ਅੱਧੀ ਤਨਖਾਹ ਮਿਲਦੀ ਹੈ, ਬਰਖਾਸਤ ਕਰੇ ਦਾ ਪੰਜਾਬੀ ਕਹਿੰਦਾ ਸਾਰਾ ਹੁੱਕਾ ਪਾਣੀ ਬੰਦ ਹੋ ਜਾਂਦਾ, ਬਿਲਕੁਲ ਸਾਰੇ ਖਰਚੇ ਜੋ ਵੀ ਸਭ ਕੁਝ ਬੰਦ ਹੋ ਜਾਂਦਾ।
ਹੁਣ ਉਹਦਾ ਹੁੱਕਾ ਪਾਣੀ ਬੰਦ ਹੋ ਗਿਆ ਜੀ,
ਉਹਦਾ ਟੋਟਲੀ ਹੁੱਕਾ ਪਾਣੀ ਜਿੱਦਾਂ ਕਹਿ ਦਈਏ ਵੀ ਉਹ ਬੰਦ ਹੋ ਗਿਆ। ਇਹ ਮੈਂ ਮੋਟੀ ਜਿਹੀ ਗੱਲ ਤੁਹਾਨੂੰ, ਜ਼ਿਆਦਾ ਕਹਾਣੀ ਲੰਮੀ ਦੱਸਣ ਨਾਲੋਂ ਇਹ ਮੋਟੀ ਜਿਹੀ ਤੁਹਾਨੂੰ ਗੱਲ ਦੱਸਣਾ ਵੀ ਡਿਸ ਸਸਪੈਂਡ ਦਾ ਤੇ ਡਿਸਮਿਸ ਦਾ ਇਹ ਫਰਕ ਹੈ। ਹੁਣ ਡਿਸਮਿਸ ਦੇ ਵਿੱਚ ਵੀ ਦੋ ਤਰ੍ਹਾਂ ਦੇ ਡਿਸਮਿਸ ਹੋਤਾ ਜਾਂਦਾ, ਇੱਕ ਤਿੰਨ ਸੌ ਗਿਆਰਾਂ ਲਾ ਕੇ। ਤਿੰਨ ਸੌ ਗਿਆਰਾਂ ਦਾ ਮਤਲਬ ਹੈ ਵੀ ਕੋਈ ਇਨਕੁਆਇਰੀ ਨਹੀਂ ਕਰਨੀ, ਉਹਦਾ ਦੇਖਿਆ ਉਹਨੂੰ ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ। ਇੱਕ ਹੁੰਦਾ ਇਨਕੁਆਇਰੀ ਕਰਕੇ ਡਿਸਮਿਸ, ਜਿਸ ਤਰ੍ਹਾਂ ਇਹਨੂੰ ਕੀਤਾ, ਪਹਿਲਾਂ ਇਹਨੂੰ ਸਸਪੈਂਡ ਕੀਤਾ, ਉਸ ਤੋਂ ਬਾਅਦ ਇਨਕੁਆਇਰੀ ਕੀਤੀ, ਇਨਕੁਆਇਰੀ ਦੇ ਵਿੱਚ ਇਹਨੂੰ ਦੋਸ਼ੀ ਪਾਇਆ ਗਿਆ, ਦੋਸ਼ੀ ਪਾਉਣ ਤੋਂ ਬਾਅਦ ਫਿਰ ਇਹਨੂੰ ਡਿਸਮਿਸ ਕੀਤਾ ਗਿਆ।
ਕੋਈ ਸੁਣਵਾਈ ਹੁੰਦੀ ਹੈ ਬਰਖਾਸਤ ਕਰਨ ਤੋਂ ਬਾਅਦ ਜਾਂ ਇਹ ਬਰਖਾਸਤ ਹੀ ਰਹਿੰਦੇ ਆ ਮੁਲਾਜ਼ਮ ਜੀ?
ਇਹ ਅਫਸਰਾਂ ਦੀ ਮਰਜ਼ੀ ਹੈ ਹੁਣ ਤੇ, ਇਹ ਅਫਸਰਾਂ ਦੀ ਮਰਜ਼ੀ, ਕਿਉਂਕਿ ਬਰਖਾਸਤ ਮੁਲਾਜ਼ਮਾਂ ਦੀਆਂ ਅਲੱਗ-ਅਲੱਗ ਕੰਡੀਸ਼ਨਾਂ ਹੁੰਦੀਆਂ, ਕੋਈ ਕਿਸੇ ਕੰਡੀਸ਼ਨ 'ਚ ਬਰਖਾਸਤ ਹੋਇਆ, ਕੋਈ ਕਿਸੇ ਅਲੱਗ-ਅਲੱਗ ਕੰਡੀਸ਼ਨਾਂ, ਉਹਦੇ ਵਿੱਚ ਅਗਾਂਹ ਸੀਨੀਅਰ ਅਫਸਰਾਂ ਦੀ ਮਰਜ਼ੀ ਹੈ, ਉਹ ਕਰਵਾ ਕਰਦੇ ਸੁਣਵਾਈ, ਸੁਣਦੇ ਕਰਦੇ, ਨਹੀਂ ਕਰਦੇ, ਉਹ ਬਾਅਦ ਦੀਆਂ ਗੱਲਾਂ।
ਦੇਖ ਲਓ ਵਕਤ ਹੈ ਕਿੱਥੇ ਲੈ ਜਾਂਦਾ ਹਨਾ ਬੰਦੇ ਨੂੰ, ਜੇ ਕੋਈ ਲਾਪਰਵਾਹੀ ਕਰਦਾ, ਮੰਨ ਲਓ ਪ੍ਰਮਾਤਮਾ ਦਾ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਕਿ ਅਸੀਂ ਤਨਦੇਹੀ ਦਾ ਨੌਕ ਦੇ ਨਾਲ ਡਿਊਟੀ ਕਰੀਏ, ਨੌਕਰੀ ਕਰੀਏ। ਜਦੋਂ ਲਾਪਰਵਾਹੀ ਕਰਨੀ, ਇਸ ਤਰੀਕੇ ਦੀਆਂ ਘਟਨਾਵਾਂ ਹੋਣੀਆਂ, ਬਰਖਾਸਤ ਕਰਨਾ, ਫਿਰ ਇੱਕ ਜਿਹੜੇ ਦੂਸਰੇ ਇਮਾਨਦਾਰ ਮੁਲਾਜ਼ਮ ਨੇ ਉਹ ਕੀ ਸੋਚਦੇ ਨੇ ਜੀ?
ਇਮਾਨਦਾਰ ਮੁਲਾਜ਼ਮਾਂ ਦਾ ਇੱਦਾਂ ਵੀ ਕਈ ਵਾਰੀ ਇਹੋ ਜਿਹੇ ਜਿਹੜੇ ਮੁਲਾਜ਼ਮ ਹੁੰਦੇ ਨਾ, ਤੇ ਮੈਂ ਗੱਲ ਕਰਦਾ ਕਿਤੇ ਸਾਡੇ ਅਫਸਰ ਵੀ ਧੱਕਾ ਕਰਦੇ ਨੇ, ਇਹ ਗੱਲ ਨਹੀਂ ਵੀ ਅਫਸਰ ਸਾਡੇ ਨਹੀਂ ਧੱਕਾ ਕਰਦੇ, ਅਫਸਰ ਸਾਡੇ ਵੀ ਦੋਹਰੀ ਨੀਤੀ ਨਾਲ ਚੱਲਦੇ ਨੇ। ਆਪਾਂ ਇਹ ਗੱਲਾਂ ਕਰਦੇ ਹਾਂ ਵੀ ਅਫਸਰ ਕਿਤੇ ਧੱਕਾ ਮੁਲਾਜ਼ਮਾਂ ਨਾਲ ਕਰ ਵੀ ਜਾਂਦੇ ਨੇ, ਫਿਰ ਧੱਕਾ ਕਰਨ ਲੱਗਿਆ ਇਹ ਵੀ ਨਹੀਂ ਦੇਖਦੇ ਕਿ ਯਾਰ ਇਹ ਬੰਦਾ ਕਿਤੇ ਕੀ ਡਿਊਟੀ ਕੀਤੀ ਹੈ, ਪਿੱਛੇ ਇਹਦੀ ਕੀ ਡਿਊਟੀ ਸੀ ਕੀ ਨਹੀਂ। ਹੁਣ ਕਈ ਮੁਲਾਜ਼ਮ ਇਹੋ ਜਿਹੇ ਨੇ, ਹੁਣ ਕਈ ਐਸਐਚਓ ਇਹੋ ਜਿਹੇ ਨੇ, ਇੰਸਪੈਕਟਰ, ਹੁਸ਼ਿਆਰਪੁਰ ਦਾ ਇੱਕ ਇੰਸਪੈਕਟਰ ਹੈ, ਉਸ ਇੰਸਪੈਕਟਰ ਦੇ ਕੋਲ ਇੱਕ ਏਐਸਆਈ ਡਿਊਟੀ ਕਰ ਰਿਹਾ, ਉਹ ਇੰਚਾਰਜ ਉੱਥੇ ਦਾ, ਕਰਪਸ਼ਨ 'ਚ ਏਐਸਆਈ ਫਸਿਆ, ਡਿਸਮਿਸ ਇੰਸਪੈਕਟਰ।
ਔਰ ਏਐਸਆਈ ਜਿਹੜਾ ਕਰਪਸ਼ਨ 'ਚ ਫਸਿਆ, ਜਿੱਤੇ ਪਰਚਾ ਆਇਆ, ਉਹ ਫਿਰ ਬਹਾਲ ਤੇ ਡਿਸਮਿਸ ਇੰਸਪੈਕਟਰ ਅਜੇ ਵੀ ਤੁਰਿਆ ਫਿਰਦਾ। ਇਹੋ ਜਿਹੇ ਕੰਮ ਜਿਹੜੇ ਡਿਪਾਰਟਮੈਂਟ ਦੇ ਵਿੱਚ ਦੋਹਰੀ ਨੀਤੀ ਨਾਲ ਚੱਲ ਰਹੇ ਨੇ।
ਅੱਛਾ, ਬਰਖਾਸਤ ਮੁਲਾਜ਼ਮ ਵਰਦੀ ਪਾ ਸਕਦਾ ਜੀ?
ਬਿਲਕੁਲ ਨਹੀਂ ਜੀ, ਵਰਦੀ ਕੁਛ ਨਹੀਂ ਪਾਦਾ ਵਰਦੀ।
ਆਈਡੀ ਕਾਰਡ ਵਗੈਰਾ ਮਹਿਕਮਾ ਵਾਪਸ ਲੈ ਲੈਂਦਾ ਜੀ?
ਉਹ ਡਿਪਾਰਟਮੈਂਟ ਸਾਰਾ ਕੁਝ ਜਮ੍ਹਾਂ ਕਰ ਲੈਂਦਾ ਜੀ, ਸਾਰਾ ਕੁਝ ਡਿਪਾਰਟਮੈਂਟ ਜਮ੍ਹਾਂ ਕਰਦਾ
ਹੂੰ। ਉਹ ਜਿਸ ਜਨਾਬ ਹੁਣਾਂ ਨੂੰ ਹੁਣ ਬਰਖਾਸਤ ਕੀਤਾ ਗਿਆ, ਵਰਦੀ ਤੇ ਆਇਡੈਂਟੀਟੀ ਕਾਰਡ ਸਾਰਾ ਕੁਝ ਲੈ ਲਿਆ ਜੀ ਮਹਿ- ਮਹਿਕਮੇ ਨੇ?
ਸਾਰਾ ਕੁਝ ਜੀ। ਉਹ ਹਾਂ, ਉਹ ਸਾਰਾ ਕੁਝ, ਉਹ ਸਾਰਾ ਕੁਝ ਦੇਣਾ ਪਏਗਾ ਉਹਨੂੰ, ਜਮ੍ਹਾਂ ਕਰਾਉਣਾ ਹੀ ਪਏਗਾ ਸਾਰਾ ਕੁਝ ਕਰਾਏਗਾ।
ਅੱਛਾ, ਜਦੋਂ ਪੁਲਿਸ ਮੁਲਾਜ਼ਮ ਰਿਟਾਇਰ ਹੁੰਦਾ ਹੈ, ਉਹਨੂੰ ਫੁੱਲਾਂ ਦੇ ਹਾਰ ਪਾ ਕੇ ਘਰਾਂ ਨੂੰ ਭੇਜਿਆ ਜਾਂਦਾ। ਜਦੋਂ ਬਰਖਾਸਤ ਮੁਲਾਜ਼ਮ ਘਰਾਂ ਨੂੰ ਭੇਜਿਆ ਜਾਂਦਾ, ਉਹ ਉਹ ਮਾਹੌਲ ਕਿਹੋ ਜਿਹਾ ਹੁੰਦਾ ਜੀ?
ਤੁਸੀਂ ਹੁਣ ਇਹੋ ਜਿਹੇ ਨਾ ਨਾ ਹੁਣ ਇਦਾਂ ਦੇ ਸਵਾਲ ਕਰੋ ਕਿ ਉਹ ਮਾਹੌਲ ਉਸ ਬੰਦੇ ਨੂੰ ਪਤਾ ਜਿਹੜਾ ਡਿਸਮਿਸ ਹੋਇਆ ਹੁੰਦਾ ਨਾ, ਬਰਖਾਸਤ ਹੋਇਆ, ਇਹ ਮੁਲਾਜ਼ਮ ਤੇ ਉਹੀ ਦੱਸਦਾ ਵੀ ਉਹਦੇ ਨਾਲ ਕੀ ਬੀਤਦੀ ਹੈ, ਠੀਕ ਹੈ ਨਾ?
ਹੂੰ।
ਉਹਨੇ ਕੀ ਲਾਪਰਵਾਹੀ ਕੀਤੀ, ਕੀ ਉਹ ਸਹੀ ਹੈ, ਕੀ ਨਹੀਂ, ਉਹ ਕੀ ਜਵਾਬ ਦਿੰਦਾ ਬਾ ਇਹ ਬਾਅਦ ਦੀਆਂ ਗੱਲਾਂ। ਇਹ ਤੇ ਉਸ ਤੋਂ ਪਤਾ ਯਾਰ, ਇੱਕ ਬੰਦੇ ਦਾ ਹੁੱਕਾ ਪਾਣੀ ਇੱਕਦਮ ਹੀ ਬੰਦ ਹੋ ਜਾਣਾ। ਇੱਕ ਬੰਦੇ ਨੇ ਦੇਖਣਾ ਵੀ ਯਾਰ ਮੇਰੀ ਕੱਲ੍ਹ ਨੂੰ ਡਿਊਟੀ ਹੈ, ਪਰਸੋਂ ਡਿਊਟੀ ਹੈ, ਪਹਿਲੀ ਤਰੀਕ ਨੂੰ ਤਨਖਾਹ ਨਹੀਂ, ਉਹ ਸਾਰਾ ਕੁਝ ਇੱਕਦਮ ਬੰਦ ਹੋ ਜਾਣਾ। ਉਹ ਤੇ ਫਿਰ ਹੁਣ ਉਹਨੂੰ ਪਤਾ ਵੀ ਕਿੱਦਾਂ ਬੰਦ ਹੁੰਦਾ ਤਾਂ ਕੀ ਨਹੀਂ, ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ ਲੱਗਦਾ।
ਉਹ ਜਨਾਬ ਹੁਣਾਂ ਦਾ ਰੈਂਕ ਕਿਹੜਾ ਸੀਗਾ ਜਿਨ੍ਹਾਂ ਨੂੰ ਬਰਖਾਸਤ ਕੀਤਾ ਗਿਆ ਜੀ?
ਏਐਸਆਈ ਰੈਂਕ ਤੇ ਸੀ ਐਸਆਈ ਦਾ।
ਤਨਖਾਹ ਕਿੰਨੀ ਹੁੰਦੀ ਜੀ ਐਸਆਈ ਦੀ?
ਏਐਸਆਈ ਦੀ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਲੱਖ ਰੁਪਈਏ ਦੇ ਕਰੀਬ ਤੇ ਹੋਏਗੀ।
ਲੱਖ ਰੁਪਈਆ।
ਹਾਂ, ਤੇ ਹੁਣ ਜਿਹੜਾ ਇੱਕਦਮ ਬੰਦ ਹੋਇਆ, ਇੱਕ ਰੁਪਈਆ ਵੀ ਨਹੀਂ ਮਹੀਨੇ ਦਾ ਮਿਲਣਾ ਹੁਣ, ਤੇ ਉਹਦਾ ਕਿੰਨਾ ਕੁਝ ਬੰਦ, ਕਿੰਨੇ ਸਿਸਟਮ ਉਹਦੇ ਸਟਾਪ ਹੋਇਆ, ਕੀ ਵੀ ਤੁਹਾਨੂੰ ਘਰ ਦਾ ਕਿੰਨਾ ਲੋਨ ਲਿਆ ਹੋਊਗਾ, ਬੱਚਿਆਂ ਦੀ ਫੀਸ ਦੇਣੀ, ਉਹ ਕਿੰਨਾ ਕੁਛ ਸਾਰਾ ਕੁਛ। ਕਿਉਂਕਿ ਮੁਲਾਜ਼ਮ ਸਾਡੇ ਗਲਤੀਆਂ ਕਰਨ ਲੱਗਿਆ ਇਹ ਸੋਚਦੇ ਨਹੀਂ ਕਿ ਸਾਡਾ ਅਗਾਂਹ ਸਾਡੇ ਬੱਚਿਆਂ ਦਾ ਕੀ ਭਵਿੱਖ ਬਣੇਗਾ।
ਹੂੰ
ਗਲਤੀਆਂ ਕਰ ਲੈਂਦੇ ਨੇ ਜਿਹੜੀਆਂ ਭੁਗਤਣੀਆਂ ਮੁੜ ਕੇ ਉਹਨੂੰ ਤੇ ਜਿਹੜੀਆਂ ਪੈਣੀਆਂ ਉਹਦੇ ਬੱਚਿਆਂ ਨੂੰ ਵੱਖਰੀਆਂ ਭੁਗਤਣੀਆਂ ਪੈਂਦੀਆਂ।
ਹੂੰ ਹੂੰ
ਇਹਨਾਂ ਚੀਜ਼ਾਂ ਵੱਲ ਖਾਸ ਕਰਕੇ ਮੈਂ ਮੁਲਾਜ਼ਮਾਂ ਨੂੰ ਧਿਆਨ ਦੇਣਾ ਕਰਦਾ, ਬੇਨਤੀ ਕਰਦਾ ਕਈ ਵਾਰੀ, ਕਿਉਂਕਿ ਇਹ ਮੁਲਾਜ਼ਮ ਸਾਡੇ ਕੁਛ ਸਾਡੇ ਅਫਸਰ ਵੀ ਸੋਚਣ ਲੱਗਿਆ, ਕਰਨ ਲੱਗਿਆ ਸੋਚਦੇ ਨਹੀਂ।
ਹੂੰ
ਸਾਡੇ ਡੀਜੀਪੀ ਸਾਹਿਬ ਨੇ ਪਿੱਛੇ ਸ਼ਾਇਦ ਤੁਹਾਨੂੰ ਪਤਾ ਹੋਣਾ, ਡੀਜੀਪੀ ਸਾਹਿਬ ਵੱਲੋਂ ਇੱਕ ਏਡੀਜੀਪੀ ਸਸਪੈਂਡ ਕੀਤਾ, ਐਸਐਸਪੀ ਸਸਪੈਂਡ ਕੀਤੇ, ਡੀਐਸਪੀ ਆ ਕੱਲ੍ਹ ਪਰਸੋਂ ਤੁਸੀਂ ਸੁਣਿਆ ਦੋ ਸਸਪੈਂਡ ਕੀਤੇ।
ਹੂੰ
ਜੇ ਇਹੋ ਜਿਹੇ ਅਫਸਰ ਅਫਸਰਾਂ ਨੂੰ ਸਸਪੈਂਡ ਕਰਨ ਲੱਗੇ ਤੇ ਕੰਮ ਕੌਣ ਕਰੇਗਾ? ਔਰ ਉਸ ਕੰਮ ਕਰਨ ਦਾ ਜਾਂ ਉਹਨਾਂ ਸਸਪੈਂਡ ਕਰਨ ਦਾ ਰਿਜ਼ਲਟ ਤੁਹਾਡੇ ਸਾਹਮਣੇ, ਕ੍ਰਾਈਮ ਰੇਟ ਕਿੰਨਾ ਵੱਧ ਰਿਹਾ, ਦਿਨੋਂ ਦਿਨ ਵੱਧ ਰਿਹਾ। ਜੇ ਡੀਜੀਪੀ, ਜੇ ਆਪਾਂ ਕਹਿ ਦਈਏ ਵੀ ਐਸਐਚਓ ਲੱਗੇ, ਇੱਕ ਐਸਐਚਓ ਦੇ ਕੋਲੋਂ ਕੋਈ ਕੰਮ ਸਹੀ ਨਾ ਹੋਵੇ ਤੇ ਐਸਐਚਓ ਬਦਲਿਆ ਜਾਂਦਾ ਉੱਥੋਂ।
ਹੂੰ ਹੂੰ
ਤੇ ਜੇ ਹੁਣ ਡੀਜੀਪੀ ਸਾਹਿਬ ਕੋਲੋਂ ਸਾਡੇ ਪੰਜਾਬ ਦੇ ਕ੍ਰਾਈਮ ਤੇ ਕੰਟਰੋਲ ਨਹੀਂ ਹੋਣਾ ਤਾਂ ਡੀਜੀਪੀ ਸਾਹਿਬ ਵੀ ਬਦਲਣ, ਬਥੇਰੇ ਡੀਜੀਪੀ ਨੇ, ਤੀਹ ਚਾਲੀ ਡੀਜੀਪੀ ਹੋਰ ਨੇ, ਕੋਈ ਹੋਰ ਵੀ ਲਾ ਕੇ ਦੇਖ ਲਓ,
ਪੀਸੀਆਰ ਮੁਲਾਜ਼ਮ ਉਹ ਵੀ ਸਸਪੈਂਡ ਕਰ ਦਿੱਤੇ ਜੀ,
ਉਹ ਵੀ ਸਸਪੈਂਡ ਹੋਣੇ ਹੀ ਨੇ, ਉਹ ਤੇ ਸਸਪੈਂਡ ਹੋਣੇ ਹੀ ਸੀ ਨਾ ਨਾਲ।
ਉਹਨਾਂ ਦਾ ਕੀ ਰੋਲ ਸੀਗਾ ਜੀ ਉਹਦੇ ਵਿੱਚ?
ਪੀਸੀਆਰ ਮੁਲਾਜ਼ਮਾਂ ਨੇ ਇਨਫੋਰਮੇਸ਼ਨ ਜਿਹੜੀ ਉਹ ਦਿੱਤੀ ਹੋਣੀ, ਉਹ ਗਲਤ ਟਾਈਮ ਤੇ ਨਹੀਂ ਦਿੱਤੀ, ਇਸ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ। ਉਹ ਪੀਸੀਆਰ ਮੁਲਾਜ਼ਮ ਦੀ ਇਹੋ ਵੀ ਇਨਫੋਰਮੇਸ਼ਨ ਆਈ, ਉਹ ਕਿਤੇ ਮੌਕੇ ਤੇ ਪਹੁੰਚਣ ਤੋਂ ਕੋਈ ਥੋੜਾ ਲੇਟ ਹੋ ਗਏ ਹੁਣ, ਇਸ ਕਰਕੇ ਕੀਤੀ ਉਹਨਾਂ ਨੂੰ, ਹੋਰ ਕੋਈ।
ਅੱਛਾ, ਜਿਹੜੇ ਬਾਕੀ ਹੋਰ ਨਵੇਂ ਮੁਲਾਜ਼ਮ ਨੇ, ਕਾਂਸਟੇਬਲਸ ਨੇ, ਹੈੱਡ ਕਾਂਸਟੇਬਲਸ ਨੇ, ਉਹਨਾਂ ਨੂੰ ਵੀ ਸਿੱਖਿਆ ਮਿਲਦੀ ਹੋਵੇਗੀ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਾਅਦ?
ਮੈਂ ਕਿਹਾ ਜੀ ਸਾਰੀ ਜਿੰਨੀ ਫੋਰਸ ਆਪਣੀ ਡਿਊਟੀ ਕਰਦੀ ਹੈ ਉਹਨਾਂ ਨੂੰ ਸਿੱਖਿਆ ਮਿਲਦੀ ਇਸ ਤੋਂ ਕਿ ਆਪਾਂ ਡਿਊਟੀ ਪ੍ਰੋਪਰ ਸਹੀ ਤਰੀਕੇ ਨਾਲ ਕੀਤੀ ਜਾਵੇ, ਜਿਹਦੇ ਨਾਲ ਕਿ ਕੋਈ ਸਾਹਮਣੇ ਇਹ ਇਹੋ ਜਿਹਾ ਕੰਮ ਨਾ ਹੋਵੇ।
ਅੱਛਾ, ਤੁਹਾਡੇ ਮਹਿਕਮੇ ਦੇ ਵਿੱਚ ਜੇਕਰ ਕੋਈ ਬਰਖਾਸਤ ਹੋ ਜਾਂਦਾ, ਸੁਣਵਾਈ ਹੁੰਦੀ ਹੈ ਇੰਟਰਨਲੀ, ਡਿਪਾਰਟਮੈਂਟਲੀ ਤੌਰ ਤੇ ਕੋਈ ਸੁਣਵਾਈ ਹੁੰਦੀ ਬਾਅਦ ਦੇ ਵਿੱਚ?
ਹੁੰਦੀ ਹੈ ਸੁਣਵਾਈ, ਹੁੰਦੀ ਹੈ ਜੀ, ਕਰਦੇ ਨੇ ਸੁਣਵਾਈ ਅਫਸਰਾਂ ਔਰ ਬੰਦਿਆਂ ਦੇ ਕਈ ਜਿਹੜਾ ਕਈ ਵਾਰੀ ਨਿਕਲ ਕੇ ਤੱਥ ਸਾਹਮਣੇ ਕੁਝ ਹੋਰ ਹੁੰਦੇ ਨੇ, ਮੌਕੇ ਤੇ ਕਿਸੇ ਹੋਰ ਹਾਲਾਤਾਂ ਨਾਲ ਡਿਸਮਿਸ ਕੀਤਾ ਜਾਂਦਾ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਤੱਕ ਵੀ ਅਪਰੋਚ ਹੁੰਦੀ ਹੈ, ਹਾਈ ਕੋਰਟ ਤੱਕ ਵੀ ਸੁਣਵਾਈ ਹੁੰਦੀ ਹੈ।
ਹੂੰ
ਕੁਝ ਮੁਲਾਜ਼ਮਾਂ ਦੀ ਜੇ ਥੱਲੇ ਅਫਸਰਾਂ ਤੱਕ ਕੋਈ ਸੁਣਵਾਈ ਨਹੀਂ, ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ, ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਦੋਂ ਅਫਸਰ ਬੰਦੇ ਨੂੰ ਕਈ ਵਾਰੀ ਨਜਾਇਜ਼ ਡਿਸਮਿਸ ਕੀਤਾ ਜਾਂਦਾ, ਫਿਰ ਹਾਈ ਕੋਰਟ, ਮਾਨਯੋਗ ਹਾਈ ਕੋਰਟ ਤੇ ਉਹਨਾਂ ਦੀ ਸੁਣਵਾਈ ਕਰਦੀ ਹੈ।
ਹੂੰ ਇਹਨਾਂ ਨੂੰ ਜਿਨ੍ਹਾਂ ਨੂੰ ਸਸਪੈਂਡ ਬਰਖਾਸਤ ਕੀਤਾ ਗਿਆ, ਉਹਨਾਂ ਨੂੰ ਕੀ ਆਪਾਂ ਨਜਾਇਜ਼ ਕਹਿ ਸਕਦੇ ਹਾਂ ਜੀ?
ਠੀਕ ਹੈ ਨਾ? ਇਹ ਤਾਂ ਕੁਝ ਗੱਲਾਂ ਮੌਕੇ ਦੇ ਹਾਲਾਤਾਂ ਮੁਤਾਬਕ ਹੁੰਦੀਆਂ ਨਾ, ਕਿਸੇ ਦਾ ਕੋਈ ਮੈਟਰ ਹੈ, ਕਿਸੇ ਦਾ ਕੋਈ ਮੈਟਰ। ਹੁਣ ਸਾਡੇ ਕੋਲ ਮੁਲਾਜ਼ਮ ਜਿਹੜੇ ਡਿਸਮਿਸ ਨੇ, ਕੁਝ ਮੁਲਾਜ਼ਮ ਸਾਡੇ ਕੋਲ ਗੈਰ ਹਾਜ਼ਰੀ 'ਚ ਡਿਸਮਿਸ ਨੇ, ਕੁਝ ਮੁਲਾਜ਼ਮ ਸਾਡੇ ਕੋਲ ਅਫਸਰਾਂ ਦੇ ਧੱਕੇ ਦੀ ਗੱਲ ਫਿਰ ਸੁਣਾ ਦੇਣਾ। ਗੈਰ ਹਾਜ਼ਰੀ ਕਿੱਡਾ ਕੁ ਵੱਡਾ ਕ੍ਰਾਈਮ ਹੈ? ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ, ਜਨਤਾ ਮੈਨੂੰ ਦੱਸੇ ਜਿਹੜੇ ਵੀ ਸੁਣਦੇ ਹੋਣ, ਵੀ ਗੈਰ ਹਾਜ਼ਰੀ 'ਚ ਡਿਸਮਿਸ ਨੇ। ਉਸ ਤੋਂ ਬਾਅਦ ਕੁਝ ਮੁਲਾਜ਼ਮ ਉਹ ਡਿਸਮਿਸ ਨੇ ਜਿਨ੍ਹਾਂ ਤੇ ਕੋਈ ਕੇਸ ਰਜਿਸਟਰਡ ਹੋਇਆ, ਐਫ ਆਈ ਆਰ ਦਰਜ ਹੋਈ ਤੇ ਡਿਸਮਿਸ ਨੇ। ਐਫ ਆਈ ਆਰ ਦਰਜ ਅਫਸਰਾਂ ਤੇ ਵੀ ਹੋਈ, ਆਈ ਪੀ ਐਸ ਤੇ ਵੀ ਦਰਜ ਨੇ, ਤੁਹਾਡੇ ਸਾਹਮਣੇ ਹੀ ਹੈ। ਪਰਚਾ ਦਰਜ ਹੋਇਆ, ਕਿੰਨਿਆਂ ਦੇ ਦਰਜ ਹੁੰਦੇ ਨੇ, ਉਹ ਵੀ ਉਹ ਅੰਡਰ ਟਰਾਇਲ ਡਿਸਮਿਸ ਨੇ। ਕੁਝ ਬੰਦੇ ਉਹ ਤੁਹਾਨੂੰ ਦੱਸ ਕੇ ਨਾ ਬਰੀ ਹੋਏ, ਅਜੇ ਤੱਕ ਡਿਸਮਿਸ ਸੜਕਾਂ ਤੇ ਤੁਰੇ ਫਿਰਦੇ ਨੇ। ਹੁਣ ਜਿਹੜੇ ਮੁਕੱਦਮੇ 'ਚ ਬੰਦਾ ਬਰੀ ਹੋ ਗਿਆ, ਤੁਸੀਂ ਪਹਿਲਾਂ ਡਿਸਮਿਸ ਕਰਤਾ, ਐਫ ਆਈ ਆਰ ਦਰਜ ਹੋਈ ਤੇ ਜੇ ਬਰੀ ਹੋ ਗਿਆ ਬੰਦਾ, ਤੁਸੀਂ ਡਿਸਮਿਸ ਕਰਦੇ ਹੋ ਤੇ ਇਹਦਾ ਮਤਲਬ ਇਹ ਤੇ ਧੱਕਾ ਹੀ ਹੈ ਨਾ ਫਿਰ। ਜੇ ਉਹ ਹਾਈ ਕੋਰਟ 'ਚ ਮੁੜ ਕੇ ਉਸ ਬੰਦੇ ਨੇ ਆਪਣੇ ਬੈਨੀਫਿਟ ਲੈ ਕੇ ਆਣਾ ਜਾਂ ਬਹਾਲ ਹੋ ਕੇ ਆਣਾ, ਫਿਰ ਇਹਨਾਂ ਅਫਸਰਾਂ ਨੂੰ ਅਸੀਂ ਸਲੂਟ ਕਾਹਦੇ ਮਾਰਨ ਦੇ ਹੱਕਦਾਰ?
ਅੱਛਾ, ਜਿਵੇਂ ਮੈਂ ਪਹਿਲਾਂ ਭੁਪਿੰਦਰ ਸਿੰਘ ਜੀ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਿਸ ਤਰੀਕੇ ਦੀ ਡਿਊਟੀ ਪੰਜਾਬ ਪੁਲਿਸ ਦੇ ਵਿੱਚ ਹੈ, ਬਹੁਤੇ ਲੋਕ ਚਰਚਾਵਾਂ ਕਰਦੇ ਨੇ, ਹਰ ਗਲੀ ਹਰ ਮੁਹੱਲੇ ਦੇ ਵਿੱਚ ਚਰਚਾ ਚਰਚਾਵਾਂ ਹੁੰਦੀਆਂ ਨੇ ਵੀ ਭਾਈ ਪੰਜਾਬ ਪੁਲਿਸ ਦੀ ਨੌਕਰੀ ਮੌਜਾਂ ਵਾਲੀ ਹੈ। ਜਦੋਂ ਕੋਈ ਬਰਖਾਸਤ ਹੁੰਦਾ, ਉਸ ਤੋਂ ਬਾਅਦ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਰਖਾਸਤ ਹੋਣ ਤੋਂ ਬਾਅਦ ਕਿਸੇ ਹੋਰ ਅਦਾਰੇ ਦੇ ਵਿੱਚ ਜਾਂ ਪ੍ਰਾਈਵੇਟ ਅਦਾਰੇ ਦੇ ਵਿੱਚ ਉਹ ਮੁਲਾਜ਼ਮ ਕੰਮ ਕਰਨ ਦੇ ਯੋਗ ਹੁੰਦਾ ਜਾਂ ਉਹ ਕੰਮ ਕਰ ਸਕਦਾ ਜੀ?
ਜਦੋਂ ਕਿਤੇ ਪ੍ਰਾਈਵੇਟ ਅਦਾਰੇ 'ਚ ਕੰਮ ਕਰਨਾ ਹੋਏ ਨਾ, ਅਗਲੇ ਪਹਿਲਾਂ ਇਸ ਚੀਜ਼ ਦੀ ਗੱਲਬਾਤ ਪੁੱਛਦੇ ਆ ਵੀ ਹਾਂ ਕਿਤੇ ਕੋਈ ਡਿਸਮਿਸ ਨਹੀਂ ਜਾਂ ਡਿਸਮਿਸ ਦਾ ਕੀ ਕਾਰਨ। ਇਹ ਨੈਚੁਰਲੀ ਗੱਲ ਵੀ ਅਗਲਾ ਕੋਈ ਵੀ ਬੰਦਾ ਜਾਂਦਾ, ਤੂੰ ਕਿੱਥੇ ਨੌਕਰੀ ਕੀਤੀ, ਸਾਰੀ ਇਨਕੁਆਇਰੀ ਕਰਦੇ ਨੇ। ਉਹ ਕਰਨ ਤੋਂ ਬਾਅਦ ਹੀ ਅਗਲਾ ਰੱਖਦਾ ਨੌਕਰੀ ਤੇ। ਤੇ ਜਦੋਂ ਅਗਲਾ ਸੋਚਦਾ ਯਾਰ ਸਰਕਾਰੀ ਨੌਕਰੀ ਕਰਕੇ ਨਹੀਂ ਆ ਡਿਸਮਿਸ ਹੋ ਗਿਆ ਤੇ ਇਹ ਹੁਣ ਪ੍ਰਾਈਵੇਟ ਨੌਕਰੀ ਕੀ ਕਰ ਲਿਆ, ਅਗਲਾ ਇਸ ਗੱਲ ਨੂੰ ਪਹਿਲਾਂ ਦੇਖਦਾ, ਅਗਲਾ ਰੱਖਦਾ ਹੀ ਨਹੀਂ ਕੰਮ ਤੇ, ਕਹਿੰਦਾ ਨਹੀਂ ਜੀ ਤੁਸੀਂ ਸਰਕਾਰੀ ਨੌਕਰੀ ਕਰਕੇ ਨਹੀਂ ਕਰ ਸਕਿਆ ਤੇ ਪ੍ਰਾਈਵੇਟ ਕੀ ਕਰ ਲੇਗਾ।
ਅੱਛਾ, ਤੁਸੀਂ ਮਹਿਕਮੇ ਦੇ ਵਿੱਚ ਬੜਾ ਲੰਮਾ ਸਮਾਂ ਸੇਵਾਵਾਂ ਕੀਤੀਆਂ। ਬਹੁਤ ਸਾਰੇ ਜਿਹੜੇ sub inspector directly Punjab police ਦੇ ਵਿੱਚ ਭਰਤੀ ਹੁੰਦੇ ਨੇ, ਐਸਐਚਓ ਬਣ ਜਾਂਦੇ ਨੇ, ਜਾਂ ਹੋਰ ਜਿਹੜੇ ਨਵੇਂ ਹੈੱਡ ਕਾਂਸਟੇਬਲ ਜਾਂ ਕਾਂਸਟੇਬਲਸ ਨੇ, ਉਹਨਾਂ ਨੂੰ ਇੱਕ ਸਾਬਕਾ ਪੁਲਿਸ ਅਫਸਰ ਹੋਣ ਦੇ ਨਾਤੇ ਕੀ ਕਹੋਗੇ ਜੀ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਦਿਆਂ ਹੋਇਆਂ?
ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੇ ਇੱਕ ਸੁਨੇਹਾ ਦੇਣਾ ਆਪਣੇ ਵੱਲੋਂ ਬਤੌਰ ਸੂਬਾ ਪ੍ਰਧਾਨ ਕਿ ਨੌਕਰੀ ਜਿਹੜੀ ਨਾ ਉਹ ਬੜੇ ਇਮਾਨਦਾਰੀ ਨਾਲ ਕਰੋ, ਕਿਉਂਕਿ ਤਨਖਾਹਾਂ ਬਹੁਤ ਨੇ। ਜੇ ਤੁਸੀਂ ਕਹੋ ਵੀ ਅਸੀਂ ਕਰਪਸ਼ਨ ਕਰ ਲਈ, ਇਸ ਵੇਲੇ ਤਨਖਾਹਾਂ ਥਾਣੇਦਾਰ ਦੀ ਲੱਖ ਰੁਪਈਏ ਤੋਂ ਘੱਟ ਤਨਖਾਹ ਨਹੀਂ, ਨਵਾਂ ਥਾਣੇਦਾਰ ਵੀ ਭਰਤੀ ਹੋਵੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ ਕਿ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ, ਕਿਉਂਕਿ ਤੁਹਾਡੇ ਜਦੋਂ ਇਹੋ ਜਿਹਾ ਪੰਗਾ ਪੈਂਦਾ ਮਗਰ ਕੋਈ ਨਹੀਂ ਖੜਦਾ, ਤੇ ਉਦੋਂ ਦੇ ਘਰ ਸਾਰੀ ਦੁਨੀਆ ਜਿਹੜੇ ਅੱਜ ਨਾਲ ਤੁਹਾਡੇ ਮੁੜ ਕੇ ਉਹ ਵੀ ਕਹਿਣ ਲੱਗ ਪਏ ਯਾਰ ਇਹਦੇ ਵਰਗਾ ਬੰਦਾ ਹੀ ਮਾੜਾ ਕੋਈ ਨਹੀਂ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਮਾਨਦਾਰੀ ਨਾਲ ਡਿਊਟੀ ਕਰੋ, ਜਨਤਾ ਨੂੰ ਇਹ ਅਹਿਸਾਸ ਹੋ ਜਾਵੇ ਵੀ ਯਾਰ ਬੰਦਾ ਬੜਾ ਇਮਾਨਦਾਰੀ ਨਾਲ ਵਧੀਆ ਕੰਮ ਕਰਨ ਵਾਲਾ। ਨਹੀਂ ਤਾਂ ਪੰਜਾਬ ਦੇ ਇਸ ਵੇਲੇ ਇਹ ਹਾਲਾਤ ਹੋ ਗਏ, ਲੋਕੀ ਐਸਐਚਓ ਲੱਗ ਕੇ ਰਾਜੀ ਨਹੀਂ। ਇੱਥੋਂ ਤੱਕ ਦੁਨੀਆ ਐਸਐਚਓ ਲੱਗਣ ਤੋਂ ਵੀ ਭੱਜਦੀ ਹੈ। ਤੇ ਕੋਈ ਵਕਤ ਸੀ ਐਸਐਚਓ ਲੱਗਣ ਦੇ ਪੈਸੇ ਖਰਚਦੇ ਸੀ ਲੋਕ ਵੀ ਅਸੀਂ ਪੈਸੇ ਲਾ ਕੇ ਯਾਰ ਫਲਾਣੇ ਥਾਣੇ 'ਚ ਲੱਗਣਾ, ਮਤਲਬ ਇਹ ਕੁਛ ਹਾਲਾਤ ਸੀ ਉਸ ਵੇਲੇ, ਤੇ ਅੱਜ ਇਹ ਹਾਲਾਤ ਹੈ ਕੋਈ ਐਸਐਚਓ ਲੱਗ ਕੇ ਰਾਜੀ।
ਹੂੰ ਅੱਛਾ, ਜਿਹੜੇ ਲੋਕ ਕਹਿੰਦੇ ਸੀ ਕਿ ਵਾਕਈ ਉਹ ਅਣਗਹਿਲੀ ਕਰਨ ਵਾਲੇ ਜਾਂ ਲਾਪਰਵਾਹੀ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾਣਾ ਚਾਹੀਦਾ ਸੀਗਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਤੁਹਾਡਾ ਜੀ?
ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਤੁਹਾਡੀ ਜਿਹੜੀ ਡਿਮਾਂਡ ਸੀ, ਤੁਸੀਂ ਮੰਗੀ ਸੀ ਡਿਮਾਂਡ, ਉਹ ਅਫਸਰਾਂ ਨੇ ਡਿਮਾਂਡ ਪੂਰੀ ਕਰਤੀ।
ਤੇ ਜੋ ਤੁਸੀਂ ਮੰਗਦੇ ਸੀ ਉਹਨਾਂ ਕੀਤੀ, ਜੇ ਉਹਨਾਂ ਨੇ ਕੰਮ ਦੀ ਗਲਤੀ ਕੀਤੀ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਸਾਰਿਆਂ ਦੇ ਆ ਗਿਆ। ਤੇ ਮੈਂ ਗਾਂਹ ਵਾਸਤੇ ਵੀ ਅਗਲਿਆਂ ਨੂੰ ਵੀ ਜਿਹੜੇ ਨੌਕਰੀ ਕਰ ਰਹੇ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਡਿਊਟੀ ਕਰੋ, ਤਨਦੇਹੀ ਨਾਲ ਡਿਊਟੀ ਨਿਭਾਓ, ਕਿਤੇ ਡਿਊਟੀ 'ਚ ਲਾਪਰਵਾਹੀ ਨਾ ਵਰਤੋ। ਕੱਲ੍ਹ ਨੂੰ ਇਹ ਕੰਮ ਇਹ ਜਿਹੜਾ ਹੋਇਆ ਕਿਸੇ ਨਾਲ ਵੀ ਹੋ ਸਕਦਾ।
ਇਹ ਲੇਖਾ ਜੋਖਾ ਉੱਪਰ ਜਾ ਕੇ ਵੀ ਦੇਣਾ ਪੈਣਾ ਹੈ ਨਾ ਜੀ?
ਇੱਥੇ ਦਿੱਤਾ ਜਾਣਾ, ਉੱਤੇ ਤਾਂ ਕਿਸੇ ਨੇ ਵੇਖਿਆ ਨਹੀਂ, ਤੁਹਾਡੇ ਸਾਹਮਣੇ ਹੀ ਲੇਖਾ ਜੋਖਾ ਇੱਥੇ।
ਨਿਬੇੜਾ ਹੁੰਦਾ ਇੱਥੇ ਜੀ?
ਹਾਂ, ਇੱਥੇ ਹੀ ਨਿਬੇੜਾ ਜੀ, ਉੱਤੇ ਤਾਂ ਕਿਸੇ ਨੇ ਜਾਣਾ ਪਤਾ ਨਹੀਂ ਕਦੋਂ ਜਾਣਾ ਕਿ ਨਹੀਂ ਜਾਣਾ, ਇੱਥੇ ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟ।
ਹੂੰ ਜਿਨ੍ਹਾਂ ਤੋਂ ਰਿਸ਼ਵਤ ਖਾਧੀ ਹੋਊਗੀ ਉਹ ਅੱਜ ਖੁਸ਼ੀ ਮਨਾਉਂਦੇ ਹੋਣੇ ਆ ਨਾ ਜੀ?
ਜੋ ਵੀ ਕਿਸੇ ਨਾਲ ਜੋ ਕੀਤਾ ਹੋਊਗਾ ਵਾਧਾ ਘਾਟਾ ਉਹਨੂੰ ਪਤਾ ਹੋਊਗਾ ਵੀ ਹਾਂ ਯਾਰ ਇਸ ਬੰਦੇ ਨੇ ਮੇਰੇ ਨਾਲ ਮਾੜਾ ਕੀਤਾ ਕੀਤਾ, ਤੁਹਾਡੇ ਸਾਹਮਣੇ ਹੀ ਸਾਰਾ ਕੁਛ।
ਕਹਿੰਦੇ ਰਾਜੀਨਾਮਿਆਂ ਦੀ ਬੜੀ ਐਡਜਸਟਮੈਂਟ ਕਰਦੇ ਆ ਜੀ ਮਹਿਕਮੇ 'ਚ ਮੁਲਾਜ਼ਮ।
ਉਹ ਮੈਂ ਨਹੀਂ ਇਹਦੇ ਬਾਰੇ ਕੁਛ ਕਹਿੰਦਾ, ਕਿਉਂਕਿ ਮਹਿਕਮੇ ਵਾਲੀਆਂ ਗੱਲਾਂ ਹੈ, ਉਹ ਜਦੋਂ ਕੋਈ ਕਿਸੇ ਦਾ ਕੰਮ ਹੋ ਜਾਂਦਾ ਲੋਕੀ ਮਹਿਕਮੇ ਨੂੰ ਬਦਨਾਮ ਕਰਨ ਵਾਸਤੇ, ਜਦੋਂ ਨਹੀਂ ਹੁੰਦਾ ਉਦੋਂ ਮਹਿਕਮੇ ਦੇ ਮਗਰ ਕਈ ਗੱਲਾਂ ਕੁਛ ਮਹਿਕਮਾ ਬਦਨਾਮ ਵੀ ਜ਼ਿਆਦਾ ਨਜਾਇਜ਼ ਸਾਡਾ ਕੀਤਾ ਹੋਇਆ, ਠੀਕ ਹੈ ਨਾ।
ਹੂੰ
ਇਸ ਕਰਕੇ ਮੈਂ ਅੱਗੇ ਬੇਨਤੀ ਇਹੋ ਕਰਦਾ, ਇਮਾਨਦਾਰੀ ਨਾਲ ਡਿਊਟੀ ਕਰੋ, ਕੋਈ ਡਰਨ ਦੀ ਲੋੜ ਕੋਈ ਨਹੀਂ। ਜਿੱਥੇ ਨਹੀਂ ਥਾਣਿਆਂ ਦੇ ਵਿੱਚ ਜੇ ਨਫਰੀ ਪੂਰੀ ਨਹੀਂ, ਨਫਰੀ ਦੀ ਡਿਮਾਂਡ ਭੇਜੋ, ਨਫਰੀ ਮੰਗੋ ਪੂਰੀ ਤੇ ਕ੍ਰਾਈਮ ਨੂੰ ਕੰਟਰੋਲ ਕਰੀਏ। ਮੈਂ ਤੇ
ਸਿੱਖਿਆ ਲਾਸਟ ਦੇ ਵਿੱਚ ਇਹੀ ਮਿਲਦੀ ਹੈ ਕਿ ਇਮਾਨਦਾਰੀ ਦੇ ਨਾਲ ਕੰਮ ਕਰੋ, ਲਾਪਰਵਾਹੀ ਨਾ ਕਰੋ, ਜੇ ਚੰਗੀ ਤਨਖਾਹ ਮਿਲਦੀ ਹੈ।
ਬਿਲਕੁਲ ਜੀ, ਮੈਂ ਇਮਾਨਦਾਰੀ, ਮੈਂ ਹੱਥ ਜੋੜ ਕੇ ਵੀ ਬੇਨਤੀ ਕਰਦਾ ਮੈਂ ਇਮਾਨਦਾਰੀ ਨਾਲ ਡਿਊਟੀ ਕਰੋ, ਡਿਊਟੀ 'ਚ ਕੁਤਾਹੀ ਨਾ ਵਰਤੋ, ਨਹੀਂ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ।
ਜਿਹੜੇ ਨੌਜਵਾਨ ਬੇਰੁਜ਼ਗਾਰ ਹੈ ਉਹਨਾਂ ਵੱਲ ਵੀ ਦੇਖਣਾ ਚਾਹੀਦਾ ਹੈ ਨਾ ਜੀ।
ਬਿਲਕੁਲ, ਉਹਨਾਂ ਨਾਲ ਪਹਿਲਾਂ ਦੇਖਣਾ ਚਾਹੀਦਾ ਵੀ ਆਹ ਦੇਖੋ ਇਹ ਬੇਰੁਜ਼ਗਾਰ ਤੁਰੇ ਫਿਰਦੇ, ਇਹਨਾਂ ਨੂੰ ਨੌਕਰੀ ਮਿਲਦੀ। ਜੇ ਤੁਹਾਨੂੰ ਨੌਕਰੀ ਮਿਲਦੀ ਹੈ ਤੇ ਉਹਦਾ ਨਜਾਇਜ਼ ਫਾਇਦਾ ਨਾ ਉਠਾਓ। ਉਹਦੇ ਵਿੱਚ ਇਹ ਨਾ ਦੱਸੋ ਵੀ ਮੈਂ ਹੁਣ ਥਾਣੇਦਾਰ ਹਾਂ। ਜੇ ਥਾਣੇਦਾਰ ਬਣਨਾ ਤੇ ਚੌਂਕੀਦਾਰ ਬਣਨ ਲੱਗਾ ਇੱਕ ਮਿੰਟ ਲੱਗਦਾ ਜੀ, ਆਹ ਤੁਹਾਡੇ ਤੇ ਸਾਹਮਣੇ ਹੀ ਦੇਖ ਲਓ ਜੀ।
ਇਹ ਹੋ ਗਿਆ ਹੈ ਨਾ ਜੀ।
ਹਾਂਜੀ, ਇਹ ਤੁਹਾਡੇ ਸਾਹਮਣੇ ਦੇਖ ਲਓ ਜੀ।
ਹੋ ਸਕਦਾ ਕੋਈ ਚੌਕੀਦਾਰ ਬਣਾ ਰੱਖੇ ਜੀ।
ਮੈਂ ਕਿਹਾ ਜੀ ਹੁਣ ਤਾਂ ਗਿਆ ਸਾਰੇ ਪਾਸੋਂ ਜੀ, ਹੁਣ ਤਾਂ ਕਿਤੇ ਵੀ ਨਹੀਂ ਰੱਖਣਗੇ, ਕੌਣ ਰੱਖੇਗਾ ਕੌਣ।
ਹੂੰ
ਹੁਣ ਤਾਂ ਉਹੀ ਗੱਲ ਵੀ ਥਾਣੇਦਾਰ ਦਾਰ ਹੁੰਦੇ ਤਿੰਨ, ਸਿਆਣਿਆਂ ਦੀ ਕਹਾਵਤ ਹੈ, ਚੌਂਕੀਦਾਰ, ਲੰਬੜਦਾਰ, ਥਾਣੇਦਾਰ, ਠੀਕ ਆ ਨਾ, ਤਿੰਨਾਂ ਬਗੈਰ ਕੰਮ ਨਹੀਂ ਚੱਲ ਸਕਦਾ। ਤੇ ਹੁਣ ਆਹ ਦੇਖ ਲਓ ਥਾਣੇਦਾਰ ਨੂੰ ਕਿੱਥੇ ਬਣਾਤਾ, ਇਸ ਵੇਲੇ ਚੌਂਕੀਦਾਰ ਵੀ ਨਹੀਂ ਰਹਿ ਗਿਆ।
ਥਾਣੇਦਾਰ ਤੋਂ ਹੁਣ ਪਿੱਛੇ ਚੌਂਕੀ ਲੱਗ ਗਿਆ, ਚੌਕੀਦਾਰ ਬਣ ਗਿਆ।
ਹਾਂ, ਉਹ ਵੀ ਰਹਿ ਗਿਆ, ਚੌਂ ਉਹ ਵੀ ਨਹੀਂ ਰਹਿ ਗਿਆ।
ਤੇ ਚੌਂਕੀ ਤੁਹਾਡੇ ਮਹਿਕਮੇ 'ਚ ਵੀ ਹੁੰਦੀ ਹੈ ਜੀ?
ਮੈਂ ਕਿਹਾ ਉਹ ਵੀ ਨਹੀਂ ਰਹਿ ਗਿਆ, ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ, ਜਦੋਂ ਲਾਹ ਹੀ ਦਿੱਤਾ ਕੁਛ ਵੀ ਨਹੀਂ ਰਹਿ ਗਿਆ ਬੰਦਾ ਇਸ ਵੇਲੇ।
ਹਾਂ ਹਾਂ
ਸੋ ਮੇਰੀ ਬੇਨਤੀ ਹੈ ਇਮਾਨਦਾਰੀ ਨਾਲ ਕਰੋ, ਮੈਂ ਵਾਰ-ਵਾਰ ਇੱਕੋ ਗੱਲ ਕਹਿਣਾ, ਇਮਾਨਦਾਰੀ ਨਾਲ ਡਿਊਟੀ।
ਹੁਣ ਰੱਖਣਾ ਵੀ ਨਹੀਂ ਕਿਸੇ ਨੇ ਚੌਕੀਦਾਰ, ਕਹਿਣਾ ਇਹਨਾਂ ਨੇ ਤਾਂ ਲਾਪਰਵਾਹੀ ਪਹਿਲਾਂ ਕੀਤੀ ਹੈ ਜੀ।
ਉਹ ਤਾਂ ਇਹ ਤੇ ਹੁਣ ਅਗਾਂਹ ਅਗਲੀ ਗੱਲ ਇਹਦੇ ਉਹਦੀ ਪ੍ਰਾਈਵੇਟ ਲਾਈਫ ਦੀ ਗੱਲ ਆਪਾਂ ਜੋ ਨਾ ਕਹਿੰਦੇ, ਇਹ ਤੇ ਬਾਅਦ ਦੀਆਂ ਗੱਲਾਂ।
ਹੂੰ ਹੂੰ ਠੀਕ ਹੈ ਜੀ ਭੁਪਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਹਾਂਜੀ, ਠੀਕ ਹੈ, Thank you.
ਠੀਕ ਹੈ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਾਬਕਾ ਪੰਜਾਬ ਪੁਲਿਸ ਦੇ ਅਫਸਰ ਸਰਦਾਰ ਭੁਪਿੰਦਰ ਸਿੰਘ, ਤਾਂ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਬਹੁਤੇ ਲੋਕਾਂ ਦੀ ਇਹੀ ਮੰਗ ਸੀ ਕਿ ਲਾਪਰਵਾਹੀ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਪੰਜਾਬ ਪੁਲਿਸ ਦੇ ਇੱਕ ਜਿਹੜੇ ਥਾਣੇਦਾਰ ਸਾਹਿਬ ਨੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ, ਯਾਨੀ ਕਿ ਨੌਕਰੀ ਤੋਂ ਕੱਢ ਦਿੱਤਾ ਗਿਆ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ ਜਾਂ ਬਰਖਾਸਤ ਹੋਏ ਪੁਲਿਸ ਮੁਲਾਜ਼ਮ ਬਾਰੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।